ਮੈਂ ਕਰਦਾ ਫਲਾਈ ਫਿਰਦਾ, ਫਲਾਈ ਫਿਰਦਾ, ਲੋਕੀ ਮੂੰਹ ਚੱਕੀ ਫਿਰਦੇ ਆ ਤਾਂਹ ਨੂੰ। ਕਰਦਾ ਫਲਾਈ ਫਿਰਦਾ, ਫਲਾਈ ਫਿਰਦਾ।
ਹਾਂ ਬਬਲੀ, ਅੱਜ ਬੜੀ ਖੁਸ਼ ਹਾਂ, ਗਾਣੇ ਗਾਣੇ ਗਾ ਰਹੀ ਹੈ।
ਅੱਜ ਨਵਾਂ ਸਾਲ ਚੜ੍ਹਿਆ।
ਮੈਂ ਵੀ ਨਾ ਤੇਰੇ ਨਾਲ ਅੱਜ ਇੱਕ ਗੱਲ ਹੀ ਕਰਨੀ ਸੀਗੀ। ਮੈਂ ਕਿਹਾ ਅੱਜ ਨਵਾਂ ਸਾਲ ਚੜ੍ਹਿਆ ਵਾ ਬਬਲੀ ਨਾਲ।
ਗੋਲਡੀ, ਮੇਰਾ ਮੂਡ ਨਾ ਖਰਾਬ ਕਰਿਓ ਬਸ। ਨਵਾਂ ਸਾਲ ਚੜ੍ਹਿਆ, ਖੁਸ਼ੀ ਨਾਲ ਕੱਟਣ।
ਬਬਲੀ, ਮੈਂ ਵੀ ਉਹੀ ਖੁਸ਼ੀ ਦੀ ਗੱਲ ਹੀ ਕਰਨ ਲੱਗਿਆ ਵਾਂ। ਆਪਾਂ ਨਾ 2024 ਚ ਬਹੁਤ ਲੜੇ।
ਹਾਂ, ਵਾਕਈ ਆਪਾਂ ਲੜੇ।
ਲੜੇ ਨਾ ਬਹੁਤ, ਤੇ ਆਪਣੇ ਤੇ ਵਕਤ ਦੀ ਮਾਰ ਵੀ ਪੈ ਗਈ।
ਉਹ ਤਾਂ ਪਈ ਹੈ, ਮੇਰੇ ਤੇ ਪਈ, ਤੁਹਾਡੇ ਤੇ ਕਾਹਦੀ ਪਈ?
ਆਹੋ, ਵਕਤ ਦੀ ਮਾਰ ਵੀ ਪਈ। ਹੁਣ ਆਪਾਂ ਇੱਕ ਵਾਅਦਾ ਕਰਦੇ ਹਾਂ ਅੱਜ ਵੀ ਜਿਹੜਾ 2025 ਹੈ ਨਾ, ਆਪਾਂ ਇਹਨੂੰ ਬੜੇ ਸ਼ਾਂਤੀ ਨਾਲ ਕੱਢਣਾ। ਆਪਾਂ ਕਿਸੇ ਨੂੰ ਉੱਚੀ ਆਵਾਜ਼ 'ਚ ਬੁਲਾਉਣਾ ਨਹੀਂ, ਪਿਆਰ ਨਾਲ ਆਪਾਂ ਗੱਲ ਕਰਿਆ ਕਰਨੀ ਆ। ਕਿਉਂਕਿ ਜੇ ਆਪਾਂ ਪਿਆਰ ਨਾਲ ਗੱਲ ਕਰਾਂਗੇ ਕਿ ਬੱਚੇ ਵੀ ਆਪਣੇ ਨਾਲ ਪਿਆਰ ਨਾਲ ਹੀ ਗੱਲ ਕਰਨਗੇ।
ਹਾਂ, ਇਹ ਤਾਂ ਹੈ, ਬੱਚਿਆਂ ਤੇ ਅਸਰ ਬਹੁਤ ਜ਼ਿਆਦਾ।
ਬੱਚਿਆਂ ਕਰਕੇ ਕਹਿਣਾ, ਬੱਚਿਆਂ ਤੇ ਨਾ ਘਰ ਦੇ ਮਾਹੌਲ ਜਿੱਦਾਂ ਦਾ ਹੁੰਦਾ ਵਾ, ਉਦਾਂ ਦਾ ਅਸਰ ਬੱਚਿਆਂ ਤੇ ਪੈਂਦਾ ਆ ਤੇ ਬੱਚੇ ਹੋ ਜਾਂਦੇ ਖਰਾਬ।
ਕਿੰਨੀਆਂ ਸਿਆਣੀਆਂ ਗੱਲਾਂ ਕਰਦੇ ਪਏ ਅੱਜ।
ਤੇ ਆਹੀ ਮੈਂ ਤੈਨੂੰ ਇਹੀ ਕਹਿਣਾ ਵਾ ਨਾ, ਹੁਣ 2025 ਚੜ੍ਹ ਗਿਆ ਵਾ, ਪਿਛਲੇ ਆਪਣੇ ਸਾਰੇ ਗਿਲੇ ਸ਼ਿਕਵੇ ਖਤਮ ਕਰਕੇ ਆਪਾਂ ਨਾ ਸਾਰਾ ਸਾਲ ਆਪਾਂ ਪਿਆਰ ਨਾਲ ਕੱਢਣਾ ਇਹ।
ਬਿਲਕੁਲ।
ਠੀਕ ਹੈ ਮੇਰੀ ਗੱਲ? ਕਿਉਂਕਿ ਕਲੇਸ਼ ਜਿਹੜਾ ਪੈਂਦਾ ਨਾ, ਉਹ ਇੱਕ ਪਾਸਿਓਂ ਨਹੀਂ ਪੈਂਦਾ, ਦੋਨੋਂ ਪਾਸੇ ਦੋਨਾਂ ਦੀ ਗਲਤੀ ਹੁੰਦੀ ਹੈ, ਫੇਰ ਕਲੇਸ਼ ਪੈਂਦਾ ਆ। ਤੇ ਆਪਾਂ ਹੁਣ ਇਹ ਚੀਜ਼ਾਂ ਤੋਂ ਦੂਰ ਰਹਿਣਾ ਆ। ਆਹ ਦੇਖ, ਮੈਂ ਤੇਰੇ ਲਈ ਨਾ ਮੋਮੋਜ਼ ਲੈ ਕੇ ਆਇਆ। ਮੈਂ ਕਿਹਾ ਨਵਾਂ ਸਾਲ ਚੜ੍ਹਿਆ ਵਾ, ਕੋਈ ਨਾ ਕੋਈ ਤਾਂ ਖਾਲੀ ਹੱਥ ਥੋੜ੍ਹੀ ਘਰੇ ਆਉਣਾ ਸੀ।
ਨਵੇਂ ਸਾਲ ਦੀ ਖੁਸ਼ੀ 'ਚ।
ਉਹ ਯਾਰ, ਮੈਨੂੰ ਵੈਸੇ ਹੀ ਮੇਰਾ ਮਨ ਜਿਹਾ ਕੀਤਾ, ਮੈਂ ਕਿਹਾ ਚੱਲ ਬਬਲੀ ਲਈ ਲੈ ਜਾਂਦਾ ਆ।
ਅੱਛਾ, ਮੇਰੇ ਵੈਸੇ ਵੀ ਫੇਵਰੇਟ ਹੈ।
ਪਲੇਟ ਲਿਆਵਾਂ ਚੱਕ ਕੇ ਮੈਂ?
ਨਹੀਂ, ਖੋਲੋ, ਆਪਾਂ ਪਲੇਟ ਤੋਂ ਬਿਨਾਂ ਹੀ ਖਾ ਲੈਣੀ।
ਨਹੀਂ, ਪਲੇਟ ਲਿਆਉਣਾ, ਸੌਸ ਕਿੱਦਾਂ ਪਾਵਾਂਗੇ ਆਪਾਂ?
ਕੋਈ ਨਹੀਂ, ਕੋਈ ਨਹੀਂ, ਮੈਂ ਇੱਦਾਂ ਹੀ ਖਾ ਲੈਣੀ।
ਉਹ ਯਾਰ, ਮੈਂ ਲਿਆਉਣਾ, ਏਦਾਂ ਥੋੜ੍ਹੀ ਖਾਈਦਾ। ਹੁਣੇ ਤਾਂ ਕਿਹਾ ਪਿਆਰ ਨਾਲ ਗੱਲ ਕਰਨੀ ਆ, ਹੁਣ ਤੂੰ ਫੇਰ ਕਿੰਨੀ ਜਿੱਦ ਕਰਨ ਲੱਗ ਗਈ।
ਨਹੀਂ, ਪਿਆਰ ਨਾਲ, ਮੈਂ ਨਹੀਂ ਭੁੱਲੀ ਨਹੀਂ, ਮੈਂ ਪਿਆਰ ਨਾਲ ਗੱਲ ਕਰਨੀ।
ਹਾਂ ਹਾਂ, ਆ ਗਿਆ ਮੈਂ ਪਲੇਟ ਲੈ ਕੇ, ਬਸ 1 ਮਿੰਟ ਲੱਗਣਾ ਵਾ।
ਤੁਸੀਂ ਵਾਅਦੇ ਦੇ ਪੱਕੇ ਰਹਿਣਾ ਮੇਰੇ ਨਾਲ।
ਹਾਂ ਹਾਂ, ਵਾਅਦੇ ਦਾ ਪੱਕਾ ਰਹੂੰਗਾ ਮੈਂ।
ਆਹ ਅੜ ਗਿਆ, ਇਹ ਤਾਂ ਮੈਨੂੰ ਕੁੜੀ ਨੇ ਛੱਡਣਾ ਨਹੀਂ। ਜੇ ਉਹਦਾ ਟੁੱਟ ਗਿਆ, ਇਹਦਾ ਕੀ ਬਣਿਆ?
ਉਹ ਯਾਰ, ਰੱਖ ਦੇ ਇਹਨੂੰ ਯਾਰ।
ਨਹੀਂ, ਇਹ ਚੀਜ਼ਾਂ ਵੇਖੋ, ਦੋ ਜਣੇ ਆਪਾਂ ਬੰਧਨ ਦੇ ਵਿੱਚ ਜੁੜੇ ਹੋਏ ਆ ਨਾ, ਠੀਕ ਹੈ।
ਆਹ ਦੇਖ, ਤੇਰੇ ਲਈ ਨਾ, ਤੈਨੂੰ ਆਹ ਸੌਸ ਵੀ ਜਿਹੜੀ ਹੁੰਦੀ ਹੈ ਵਾਈਟ ਸੌਸ ਵਧੀਆ ਪਸੰਦ, ਮੈਂ ਉਹਨੂੰ ਕਿਹਾ ਪੈਕਟ ਇੱਕ ਐਕਸਟਰਾ ਪਾ ਦੇ, ਦੋ ਉਹਨੇ ਸੌਸ ਪਾਤੀਆਂ।
ਇਹ ਵੀ ਨਾਲ ਪਾਤਿਆ, ਠੀਕ ਹੈ।
ਦੇਖ ਲੈ, ਤੇਰਾ ਮੈਂ ਕਿੰਨਾ ਖਿਆਲ ਰੱਖਦਾ ਹੈ।
ਆ ਮੈਂ ਪੱਟਦੀ ਹਾਂ।
ਹਾਂ, ਇਹਨੂੰ ਰੱਖ।
ਆਹ ਕੀ?
ਉਹ ਯਾਰ, ਮੋਮੋਜ਼ ਆ ਤੇਰੇ ਫੇਵਰੇਟ, ਤੈਨੂੰ
ਨਹੀਂ, ਮੋਮੋਜ਼ ਫੇਵਰੇਟ ਆ।
ਹਾਂ।
ਤੁਹਾਨੂੰ ਪਤਾ ਮੈਂ ਇਹ ਨਹੀਂ ਖਾਂਦੀ, ਮੈਂ ਫਰਾਈ ਵਾਲੇ ਖਾਂਦੀ ਆ। ਤੁਹਾਨੂੰ ਹਾਲੇ ਤੱਕ ਮੇਰੀ ਨਾਪਸੰਦ ਪਸੰਦ ਦਾ ਪਤਾ ਹੀ ਨਹੀਂਗਾ।
ਉਹ ਯਾਰ, ਇਹ ਬਹੁਤ ਟੇਸਟੀ ਹੁੰਦੇ ਆ, ਤੂੰ ਖਾ ਕੇ ਤਾਂ ਦੇਖ। ਆ ਦੇਖ, ਸੌਸ ਕਿੱਡੀ ਵਧੀਆ ਵਾ ਨਾਲ, ਆ ਦੇਖ।
ਮੈਂ ਨਹੀਂ ਖਾਂਦੀ, ਤੁਹਾਨੂੰ ਜਦੋਂ ਮੇਰੀ ਪਸੰਦ ਦਾ ਹੀ ਨਹੀਂ ਪਤਾ ਤੇ ਮੈਂ ਕਿੱਦਾਂ ਖਾ ਲੂੰਗੀ? ਆ ਫੜੋ, ਆਪੇ ਹੀ ਖਾ ਲਓ, ਮੈਂ ਤਾਂ ਨਹੀਂ ਖਾਂਦੀ। ਹਾਂ।
ਯਾਰ, ਤੂੰ ਇੱਕ ਵਾਰੀ ਟੇਸਟ
ਨਹੀਂ, ਜਦੋਂ ਖਰੀਦਣ ਲੱਗੇ ਉੱਥੇ ਪਤਾ ਨਹੀਂ ਸੀ ਫਰਾਈ ਵਾਲੇ ਕੋਲ ਪਏ ਨਹੀਂ ਸੀਗੇ ਉਹਦੇ ਕੋਲ?
ਬਬਲੀ, ਫਰਾਈਡ ਤਲੀ ਚੀਜ਼ ਨਾਲ ਨਾ ਬੰਦੇ ਦਾ ਪੇਟ ਵੱਧ ਜਾਂਦਾ, ਬੰਦਾ ਮੋਟਾ ਹੋ ਜਾਂਦਾ ਵਾ।
ਕੁਛ ਵੀ ਆ, ਮੇਰਾ ਮੈਨੂੰ ਉਹੀ ਸਵਾਦ ਲੱਗਦੇ ਆ।
ਤੂੰ ਯਾਰ ਆ ਦੇਖ, ਮੈਂ ਖਵਾਵਾਂ ਤੈਨੂੰ ਇੱਕ।
ਮੈਂ ਨਹੀਂ ਖਾਣੀ, ਰੱਖੋ ਉੱਥੇ। ਮੂਡ ਹੀ ਖਰਾਬ ਕਰਕੇ ਰੱਖਤਾ ਆਹ।
ਉਹ ਯਾਰ ਇੱਕ ਬਬਲੀ, ਮੈਂ ਇੰਨੇ ਪਿਆਰ ਨਾਲ ਲੈ ਕੇ ਆਇਆ ਵਾਂ।
ਮੈਨੂੰ ਨਹੀਂ ਇਹੋ ਜਿਹਾ ਪਿਆਰ ਚਾਹੀਦਾ ਜਿਹਨੂੰ ਮੇਰੀ ਪਸੰਦ ਦਾ ਹੀ ਨਹੀਂ ਪਤਾ।
ਹੁਣੇ ਹੁਣੇ ਤੂੰ ਕੀ ਗੱਲ ਕੀਤੀ ਸੀਗੀ ਵੀ ਆਪਾਂ?
ਕੁਛ ਵੀ ਨਹੀਂ, ਉਹ ਜਦੋਂ ਤੁਹਾਨੂੰ ਪਸੰਦ ਦਾ ਨਹੀਂ ਪਤਾ, ਅਗਲਾ ਸਾਲ ਆਪਾਂ ਕੱਢਣਾ ਕਿਵੇਂ ਆ?
ਬਬਲੀ, ਮੈਂ ਨਾ ਆਪਣੇ ਰਿਸ਼ਤੇ ਸਹੀ ਕਰਦਾ ਸੀ, ਤਾਂ ਮੈਂ ਇਹ ਚੀਜ਼ ਲੈ ਕੇ ਆਇਆ ਸੀਗਾ ਵੀ ਪਿਆਰ ਨਾਲ ਮੈਂ ਸਮਝਾਉਂਗਾ ਤੇ ਖਾਵਾਂਗੇ ਬਹਿ ਕੇ ਦੋਨੋਂ।
ਰਿਸ਼ਤੇ ਨਹੀਂ ਸਹੀ ਕਰਦੇ ਤੁਸੀਂ, ਆਪਣੇ ਅਕੋਰਡਿੰਗ ਮੈਨੂੰ ਚਲਾਉਂਦੇ ਪਏ ਆ ਵੀ ਮੈਂ ਜੋ ਕਰੂੰਗਾ ਇਹਨੇ ਮੰਨ ਤਾਂ ਲੈਣਾ ਹੀ ਆ ਅੱਗੋਂ। ਮੈਂ ਇਦਾਂ ਦੀਆਂ ਗੱਲਾਂ ਚੱਲਦੇ ਬਣੋ, ਮੈਂ ਨਹੀਂ ਮੰਨਦੀ।
ਬਬਲੀ, ਖਾ ਲਾ ਯਾਰ।
ਨਹੀਂ, ਮੈਂ ਨਹੀਂ।
ਉਹ ਯਾਰ, ਮੈਂ ਇੰਨੇ ਪਿਆਰ ਨਾਲ ਲਿਆਇਆ ਵਾਂ।
ਜਾਂ ਤਾਂ ਅੱਜ ਇਹ ਇੱਥੇ ਰਹਿਣਗੇ ਜਾਂ ਤੁਸੀਂ ਦੇਖ ਲਓ ਵੀ ਕੀ ਕਰਨਾ।
ਯਾਰ ਬਬਲੀ, ਮੈਂ ਇੰਨੇ ਪਿਆਰ ਨਾਲ ਲਿਆਇਆ, ਖਾ ਲਾ ਯਾਰ।
ਮੈਂ ਨਹੀਂ ਖਾਣੇ।
ਯਾਰ ਮੈਂ ਵੀ ਨਹੀਂ ਖਾਣੇ। ਜਦੋਂ ਦੇਖੋ ਤੂੰ ਸੜੀ ਰਹਿੰਦੀ ਆ। ਤੈਨੂੰ ਮੈਂ ਆ ਕੇ ਪਹਿਲਾਂ ਵੀ ਕਿਹਾ ਪਿਆਰ ਨਾਲ ਗੱਲ ਕਰ ਲੈ, ਤੂੰ ਸਹੀ ਨਹੀਂ ਹੋ ਸਕਦੀ, ਤੇਰਾ ਕੰਮ ਹੀ ਇਹੀ ਰਹਿਣਾ।
ਜਾਓ ਜਾਓ, ਆ ਆ ਆ ਆ ਰਸਤਾ ਬੰਦ, ਜਾਓ।
ਉਹ ਮੈਂ ਤਾਂ ਚਲੇ ਹੀ ਜਾਣਾ, ਤੇਰਾ ਹੀ ਦਿਮਾਗ ਖਰਾਬ ਆ, ਤੂੰ ਰਹਿ ਹੀ ਨਹੀਂ ਸਕਦੀ ਪਿਆਰ ਨਾਲ।
ਹਾਂ, ਜਾਓ।
ਜੇ ਮੈਂ ਇੰਨਾ ਸੋਚ ਸਮਝ ਕੇ ਆਇਆ ਸੀ ਨਾ ਅੱਜ ਵੀ ਮੈਂ ਪਿਆਰ ਨਾਲ ਘਰੇ ਰਹੂੰਗਾ ਇਹਦੇ, ਤੂੰ ਪਹਿਲੇ ਦਿਨ ਹੀ ਕਲੇਸ਼ ਪਾ ਲਿਆ।
ਮੈਂ ਪਾਇਆ?
ਤੂੰ ਹੀ ਪਾਇਆ ਵਾ। ਜੇ ਕੋਈ ਚੀਜ਼ ਲਿਆਂਦੀ ਪਿਆਰ ਨਾਲ ਖਾ ਲਾ, ਖਾ ਨਹੀਂ ਸਕਦੀ ਬਹਿ ਕੇ?
ਤੁਸੀਂ ਪਾਇਆ। ਜਾਓ ਜਾਓ ਜਾਓ, ਐਦਾਂ ਦਾ ਮੂਡ ਲੈ ਕੇ ਆਉਣਾ ਨਾ ਘਰੇ ਨਾ ਆਉਣ ਦਿਓ।
ਜਾਓ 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 ਜਾਓ। ਖਾ ਲਈ, ਤੂੰ ਨਹੀਂ ਸੁਧਰ ਸਕਦੀ, ਚੱਲਿਆ ਮੈਂ, ਖਾ ਲਈ ਇਹਨੂੰ। ਨਹੀਂ ਖਾਣੀ, ਬਾਹਰ ਸਿੱਟਦੀ ਡਸਟਬਿਨ 'ਚ।
ਮੈਂ ਡਸਟਬਿਨ 'ਚ ਕਿਉਂ ਸੁੱਟਣਾ, ਜਦ ਜਦ ਚੀਜ਼ ਆ ਹੀ ਗਈ ਆ ਤੇ ਖਾਣੀ ਹੀ ਆ। ਵੈਸੇ ਇਹ ਵੀ ਸਵਾਦ ਆ, ਮਾੜੇ ਨੀ ਗੇ। ਚੱਲ ਲੈ ਦੱਸ। ਥੋੜੇ।